ਹਾਂਜੀ, ਇੱਕ ਹੁਣ ਆਪਾਂ ਤੁਹਾਨੂੰ ਵੀਡੀਓ ਦਿਖਾਉਣ ਜਾ ਰਹੇ ਹਾਂ, ਜਿਹੜਾ ਕਿ ਸਾਡੇ Punjab ਦੇ ਵਿੱਚ ਸਕੂਲਾਂ ਦੇ ਵਿੱਚ ਇੱਕ ਤੇਲਕੂ ਭਾਸ਼ਾ ਪੜ੍ਹਾਈ ਜਾਂਦੀ ਹੈ, ਜਿੱਥੋਂ ਕਿ ਲੋਕ ਆਵਾਜ਼ ਟੀਵੀ ਚੈਨਲ ਜੋ ਮਨਿੰਦਰ ਸਿੱਧੂ ਪੱਤਰਕਾਰ ਅਕਸਰ ਇਹ ਖੁਲਾਸੇ ਕਰਦੇ ਆਏ ਆ, ਜੋ ਸੱਚ ਹੁੰਦਾ ਲੋਕਾਂ ਦੇ ਸਾਹਮਣੇ ਧਰਦੇ ਵੀ ਆਏ, ਪੇਸ਼ ਕਰਦੇ ਆਏ। ਤਾਂ ਹੁਣ ਇੱਕ ਚੈਨਲ ਤੇ ਬਣੇ ਰਹੋ, ਇੱਕ ਵੀਡੀਓ ਸੁਣਾਉਣ ਜਾ ਰਹੇ ਹਾਂ। ਸਾਡੇ ਪੰਜਾਬੀ ਦੇ ਵਿੱਚ ਜਿਹੜੇ ਸਾਡੇ Punjab ਦੇ ਸਕੂਲਾਂ ਦੇ ਵਿੱਚ ਪਹਿਲੇ ਨੰਬਰ ਤੇ ਕਹਿ ਦਈਏ ਆਪਾਂ ਪੰਜਾਬੀ ਤਾਂ ਬੱਚਿਆਂ ਨੂੰ ਚੰਗੀ ਤਰ੍ਹਾਂ ਆਉਂਦੀ ਨਹੀਂ, ਤਾਂ ਇਹ ਤੇਲਕੂ ਵੀ ਇੱਕ ਤਰ੍ਹਾਂ ਦੀ ਹੁਣ Punjab ਦੇ ਸਕੂਲਾਂ ਵਿੱਚ ਲਾਗੂ ਕਰਿਆ ਇੱਕ ਸੀਐਮ ਭਗਵੰਤ ਮਾਨ ਨੇ ਹੋਰ ਹੀ ਕਾਨੂੰਨ, ਤੇ ਜਿਹਦੇ ਵਿੱਚ ਇੱਕ ਸਵਾਲ ਉੱਠਦੇ ਆ ਸੀਐਮ ਭਗਵੰਤ ਮਾਨ ਇਸ ਸਰਕਾਰਾਂ ਤੇ ਵੀ ਚੰਗੀ ਤਰ੍ਹਾਂ ਜਦੋਂ ਪੰਜਾਬੀ ਨਹੀਂ ਆਉਂਦੀ, ਤੇਲਕੂ ਵਿੱਚ ਹੋਰ ਹੀ ਵਾੜਤੀ। ਤਾਂ ਪਹਿਲਾਂ ਤੁਹਾਨੂੰ ਇਹ ਵੀਡੀਓ ਸੁਣਾ ਦਈਏ, ਕਿਉਂਕਿ ਇਹ ਸਾਡੇ Punjab ਦੀ ਇੱਕ ਮਾਂ ਬੋਲੀ ਜਿਹੜੀ ਪੰਜਾਬੀ, ਸ਼ੁਰੂ ਤੋਂ ਹਰ ਸਕੂਲਾਂ ਦੇ ਵਿੱਚ ਪੰਜਾਬੀ ਇੱਕ ਨੰਬਰ ਤੇ ਉੱਤੇ ਆਉਣੀ ਚਾਹੀਦੀ ਆ, ਨਾ ਕਿ ਕੋਈ ਇੰਗਲਿਸ਼ ਤੇ ਹਿੰਦੀ। ਪਹਿਲੇ ਨੰਬਰ ਤੇ ਪੰਜਾਬੀ ਹੋਣੀ ਚਾਹੀਦਾ। ਪਹਿਲਾਂ ਤੁਹਾਨੂੰ ਇਹ ਸੁਣਾ ਦਈਏ, ਬਾਅਦ ਦੇ ਵਿੱਚ ਆਪਾਂ ਵਿਚਾਰ ਸਾਂਝੇ ਕਰਾਂਗੇ ਵੀ ਇਹ ਤੇਲਕੂ ਭਾਸ਼ਾ ਕਿਵੇਂ ਆ ਤੇ ਕਿਵੇਂ ਦੀ ਇਹ ਗਿਣਤੀ ਹੈ। ਸੁਣੋ ਪਹਿਲਾਂ ਵੀਡੀਓ।
ਆਓ 1 ਤੋਂ ਲੈ ਕੇ 20 ਤੱਕ ਗਿਣਤੀ ਕਰੀਏ। Okati, rendu, moodu, నాలుగు, ఐదు, ఆరు, ఏడు, ఎనిమిది, తొమ్మిది, 10, 11, 12, 13, 14, 15, 17, 18, 19, 20. ਹੁਣ ਤੁਸੀਂ ਸੋਚਦੇ ਹੋਵੋਗੇ ਕਿ ਮੈਂ ਕਿਹਾ ਤਾਂ ਸੀ ਕਿ 1 ਤੋਂ 20 ਤੱਕ ਗਿਣਤੀ ਕਰਾਂਗੇ ਤੇ ਇਹ ਕੀ ਬੋਲ ਗਿਆ। ਅਸਲ ਦੇ ਵਿੱਚ
ਇਹ ਤੇਲਕੂ ਭਾਸ਼ਾ ਦੇ ਵਿੱਚ 10 ਤੱਕ ਗਿਣਤੀ ਆ, ਤੇ ਅੱਗੇ ਵੀ ਹੁਣ ਸੁਣਾਉਣੇ ਆ ਵੀ ਕੀ ਕਹਿੰਦਾ ਅੱਗੇ ਜੋ ਮਨਿੰਦਰ ਸਿੱਧੂ ਪੱਤਰਕਾਰ।
1 ਤੋਂ 20 ਤੱਕ ਗਿਣਤੀ ਹੈ, ਇਹ ਹੈ ਤੇਲਗੂ ਦੇ ਵਿੱਚ। ਤਾਂ ਅੱਜ ਕੱਲ੍ਹ Punjab ਦੇ ਸਕੂਲਾਂ ਦੇ ਵਿੱਚ ਤੇਲਗੂ ਪੜ੍ਹਾਈ ਜਾ ਰਹੀ ਆ। ਹੁਣ ਸਵਾਲ ਇੱਥੇ ਹੈ ਕਿ ਭਾਸ਼ਾ ਕੋਈ ਵੀ ਮਾੜੀ ਨਹੀਂ ਹੈ, ਭਾਸ਼ਾ ਸਾਰੀਆਂ ਹੀ ਸਤਿਕਾਰਯੋਗ ਹੈ, ਪਰ ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਕੀ ਸਾਡੇ ਬੱਚਿਆਂ ਨੂੰ ਸਾਡੀ ਭਾਸ਼ਾ ਆਉਂਦੀ ਹੈ? ਕੀ ਉਹਨਾਂ ਨੂੰ ਪੰਜਾਬੀ ਭਾਸ਼ਾ ਆ ਰਹੀ ਹੈ? ਜੇਕਰ ਸਾਡੇ ਬੱਚਿਆਂ ਨੂੰ ਪੰਜਾਬੀ ਭਾਸ਼ਾ ਪੂਰਨ ਰੂਪ 'ਚ ਆਉਂਦੀ ਹੈ ਤਾਂ ਤੁਸੀਂ ਪੜ੍ਹਾਓ। ਬੱਚਿਆਂ ਨੂੰ ਪੰਜਾਬੀ ਭਾਸ਼ਾ ਨਹੀਂ ਆਉਂਦੀ, ਤੁਸੀਂ ਪੜ੍ਹਾ ਰਹੇ ਹੋ ਤੇਲਗੂ, ਤਾਂ ਹੁਣ ਇੱਥੇ ਸਵਾਲ ਖੜ੍ਹਾ ਬਣਦਾ। ਹੁਣ ਮੈਂ ਤੁਹਾਨੂੰ ਹੋਰ ਵੀ ਸ਼ਬਦ ਬੋਲਦਾ, ਇਹ ਤਾਂ ਸੀ ਭਾਸ਼ਾ। ਆਪਾਂ ਪੰਜਾਬੀ ਦੇ ਵਿੱਚ ਜਿਹੜੇ ਆਪਣੇ ਰਿਸ਼ਤੇ ਆ, ਜਿਨ੍ਹਾਂ ਦੀ ਜਗ੍ਹਾ ਅੱਜ ਅੰਕਲ ਨੇ ਲੈ ਲਈ ਹੈ, ਚਾਹੇ ਉਹ ਚਾਚਾ ਹੈ, ਤਾਇਆ ਹੈ, ਮਾਮਾ ਹੈ, ਉਹ ਮੈਂ ਤੁਹਾਨੂੰ ਦੱਸਦਾ ਕਿ ਉਹਨਾਂ ਬਾਰੇ ਤਾਂ ਸਾਡੇ ਬੱਚਿਆਂ ਨੂੰ ਜਾਣਕਾਰੀ ਨਹੀਂ। ਬੱਚੇ ਹੁਣ ਅੰਕਲ ਕਹਿ ਕੇ ਸਾਰ ਦਿੰਦੇ ਆ। ਤੇ ਬੱਚਿਆਂ ਨੂੰ ਕੀ ਪੜ੍ਹਾਇਆ ਜਾ ਰਿਹਾ ਜੀ? ਬੱਚਿਆਂ ਨੂੰ ਪੜ੍ਹਾਇਆ ਜਾ ਪਿਤਾ ਨੂੰ ਕਹਿਣਾ ਟਾਂਡਰੀ। ਹਾਲਾਂਕਿ ਸਾਡੇ ਹੁਣ ਡੈਡ ਹੋ ਚੁੱਕਿਆ, ਕੋਈ ਮੈਨੂੰ ਨਹੀਂ ਲੱਗਦਾ ਕਿਸੇ ਘਰ 'ਚ ਪਿਤਾ ਕਹਿੰਦਾ ਹੋਊਗਾ। ਪਿਤਾ ਨੂੰ ਕਹਿੰਦੇ ਆ ਟਾਂਡਰੀ, ਮਾਤਾ ਨੂੰ ਕਹਿੰਦੇ ਆ ਤਾਲੀ, ਦਾਦਾ, ਨਾਨਾ, ਤਤਾਇਆ, ਦਾਦੀ, ਨਾਨੀ, ਅਮੰਮਾ, ਤਾਂ ਚਾਚਾ, ਤਾਇਆ, ਮਮਾਇਆ, ਮਾਸੀ, ਤਾਈ, ਚਾਚੀ, ਭੂਆ, ਮਾਮੀ, ਅਤਾ, ਮਾਮੇ ਨੂੰ ਮਮਾਇਆ, ਮਾਸੜ ਨੂੰ ਮਾਨਸਨ, ਭਰਾ ਨੂੰ ਸੋਡਾ ਰੜੂ, ਸਾਡੇ ਬਰੋ ਬਣ ਚੁੱਕਿਆ, ਭੈਣ ਨੂੰ ਸਡਾਰੀ, ਭਾਬੀ ਨੂੰ ਵਡੀਨਾ, ਮੁੰਡੇ ਨੂੰ ਅਥਾਈ, ਕੁੜੀ ਨੂੰ ਅਮਾਈ, ਬੱਚੇ ਨੂੰ ਪਿਲਵਾਡੂ। ਮਤਲਬ ਜਿਹੜੇ ਸ਼ਬਦ ਹਾਲੇ ਸਾਡੇ ਬੱਚਿਆਂ ਨੇ ਸਾਡੀ ਭਾਸ਼ਾ ਦੇ ਨਹੀਂ ਸਿੱਖੇ, ਅਸੀਂ ਹੋਰ ਭਾਸ਼ਾਵਾਂ ਦੇ ਵਿੱਚ ਸਿਖਾਉਣ ਜਾ ਰਹੇ ਹਾਂ, ਇਹ ਕਿੰਨੀ ਕੁ ਸਿਆਣਪ ਹੈ? ਪਹਿਲਾਂ ਪੰਜਾਬੀ ਨੂੰ ਪਰਪੱਕ ਕਰਵਾਓ। ਸਕੂਲਾਂ ਵਿੱਚ ਤਾਂ ਪੰਜਾਬੀ ਬੋਲਣ ਦੇ Punjab 'ਚ ਜੁਰਮਾਨੇ ਹੋ ਰਹੇ ਆ। Punjab ਦੇ ਵਿੱਚ ਪੰਜਾਬੀ ਦੇ ਵਿੱਚ ਕੋਈ ਲੈਟਰ ਜਾਰੀ ਨਹੀਂ ਹੋ ਰਿਹਾ। ਅਦਾਲਤਾਂ ਦੀ ਭਾਸ਼ਾ ਸਾਡੀ ਅੰਗਰੇਜ਼ੀ ਹੈ। ਜਦੋਂ ਸਾਡੀ ਭਾਸ਼ਾ ਬਹੁ ਗਿਣਤੀ ਦੇ ਵਿੱਚ Punjab ਦੀ ਹੋਈ ਨਹੀਂ, ਵਪਾਰ ਦੀ ਭਾਸ਼ਾ ਸਾਡੀ, ਜਿੰਨਾ ਚਿਰ ਕੋਈ ਭਾਸ਼ਾ ਵਪਾਰ ਦੀ ਭਾਸ਼ਾ ਨਹੀਂ ਬਣਦੀ, ਉਹ ਕਾਮਯਾਬ ਨਹੀਂ ਹੁੰਦੀ। ਸੋ ਸਾਡੇ ਬੱਚਿਆਂ ਨੂੰ ਪੰਜਾਬੀ ਨਹੀਂ ਆਉਂਦੀ, ਸਾਡੇ ਗਾਂਹ ਹੁਣ ਤੇਲਗੂ ਪੜ੍ਹਾਉਣ ਚੱਲੇ ਆ। ਉਹ ਮਤਲਬ ਅੱਗਾ ਦੌੜ ਪਿੱਛਾ ਚੌੜ, ਇਹ ਤਾਂ ਉਹ ਗੱਲ ਹੀ ਹੈ, ਮਤਲਬ ਕਿ ਅੱਗੇ ਨੂੰ ਭੱਜ ਰਹੇ ਆ, ਪਿਛਲੀਆਂ ਚੀਜ਼ਾਂ ਛੱਡ ਰਹੇ ਆ। ਸੋ ਇਹ ਚੀਜ਼ ਬੋਲਣ ਦਾ ਮਕਸਦ ਸੀ ਕਿ ਸਾਡੇ ਸਕੂਲਾਂ 'ਚ ਹੁਣ ਸਮਰ ਕੈਂਪ ਦੇ ਦੌਰਾਨ ਬੱਚਿਆਂ ਨੂੰ ਇਹ ਚੀਜ਼ਾਂ ਪੜ੍ਹਾਈਆਂ ਜਾ ਰਹੀਆਂ ਕਿ ਤੁਸੀਂ ਤੇਲਗੂ ਭਾਸ਼ਾ ਸਿੱਖਣੀ ਹੈ। ਤਾਂ ਤੇਲਗੂ ਭਾਸ਼ਾ ਦੇ ਮੈਂ ਜਿਹੜੇ ਸ਼ਬਦ ਬੋਲੇ ਆ, ਉਹ ਬੱਚਿਆਂ ਨੂੰ ਕਦੋਂ ਯਾਦ ਹੋਣਗੇ? ਬੱਚਿਆਂ ਨੂੰ ਤਾਂ ਆਪਣੀ ਭਾਸ਼ਾ ਦੇ ਸ਼ਬਦ ਨਹੀਂ ਯਾਦ ਹੋ ਰਹੇ।
ਹਾਂਜੀ, ਇਹ ਮਨਿੰਦਰ ਸਿੱਧੂ ਪੱਤਰਕਾਰ ਸੀ, ਜਿਹਦੇ ਕਿ ਵਿੱਚ ਹੁਣ ਕਹਿਣਾ ਇਹ ਪਹਿਲੇ ਨੰਬਰ ਤੇ ਆ ਜਾਓ, ਜਦੋਂ ਸਾਡੇ ਬੱਚਿਆਂ ਨੂੰ ਚੰਗੀ ਤਰ੍ਹਾਂ ਹਜੇ ਪੰਜਾਬੀ ਨਹੀਂ ਆਉਂਦੀ ਤੇ ਵਿੱਚ ਇਹ ਤੇਲਗੂ ਭਾਸ਼ਾ ਵਾੜੀ ਜਾਂਦੇ ਆ। ਤੇ ਜੇ ਗੱਲ ਕਰੀਏ ਹੁਣ ਹਿੰਦੀ ਤੇ ਇੰਗਲਿਸ਼ ਦੀ, ਜੇ ਗੱਲ ਕਰੀਏ ਕੋਈ ਸਰਕਾਰੀ ਕੰਮ ਆ, ਉਹਦੇ 'ਚ ਇੰਗਲਿਸ਼ ਵਰਤੀ ਜਾਂਦੀ ਆ ਤੇ ਹੋਰ ਵੀ ਕੰਮ। ਜੇ ਗੱਲ ਕਰੀਏ ਹੁਣ ਪੰਜਾਬੀ ਸਾਡੀ ਮਾਂ ਬੋਲੀ ਆ, ਪੰਜਾਬੀ ਹਰ ਸਕੂਲ ਦੇ ਵਿੱਚ ਪਹਿਲੇ ਨੰਬਰ ਤੇ ਪੰਜਾਬੀ ਉੱਤੇ ਹੋਣੀ ਚਾਹੀਦੀ ਹੈ। ਜਿਵੇਂ ਗੱਲ ਕਰੀਏ ਵੱਡੇ ਰੋਡਾਂ ਤੇ ਬੋਰਡ ਲੱਗਿਆ, ਜਿਵੇਂ ਲੱਖਾ ਸਿੰਘ ਸਿਧਾਣਾ ਦਾ ਵੀ ਕਹਿਣਾ ਵੀ ਸਾਡੀ ਪੰਜਾਬੀ ਮਾਂ ਬੋਲੀ ਆ, ਉੱਤੇ ਹੋਣੀ ਚਾਹੀਦੀ ਹੈ ਤੇ ਉੱਤੇ ਕਰਾਈ ਵੀ ਉਧਰਲੇ ਜਿਹੜਾ ਬਠਿੰਡਾ ਏਰੀਏ ਦੇ ਵਿੱਚ ਆ। ਤੇ ਜੇ ਹੁਣ ਗੱਲ ਕਰੀਏ ਜਿਹੜਾ ਇਹ ਕਾਨੂੰਨ ਇੱਕ ਲਾਗੂ ਹੋਰ ਕਰਤਾ, ਇਹ ਮੈਨੂੰ ਇਹ ਲੱਗਦਾ ਵੀ ਸੀਐਮ ਭਗਵੰਤ ਮਾਨ ਦਾ ਨਹੀਂ ਇਹ ਕਾਨੂੰਨ, ਇਹ ਤਾਂ ਇਕੱਲਾ ਕੇਜਰੀਵਾਲ ਦਾ ਲੱਗਦਾ, ਕਿਉਂਕਿ ਇਹ ਉੱਧਰਲਾ ਦਿੱਲੀ ਦਾ ਰਹਿਣ ਵਾਲਾ, ਇਹਨੇ ਸੋਚਿਆ ਵੀ ਐਂ ਨਹੀਂ ਤਾਂ ਆਪਾਂ ਐਸੇ ਲੋਟ ਹੀ ਇੱਕ Punjab ਦੇ ਵਿੱਚ ਇੱਕ ਇਹੋ ਜਿਹੀ ਲਹਿਰ ਚੁਣੀਏ ਵੀ ਜਿਹਦਾ ਕਰਕੇ ਇਹਦੇ ਤੇ ਲੋਕ ਖਿਲਾਫ ਹੋਣ ਸੀਐਮ ਭਗਵੰਤ ਮਾਨ ਦੇ। ਕਿਉਂਕਿ ਹੁਣ Punjab ਸਰਕਾਰ ਨੇ ਇੱਕ ਬਹੁਤ ਵੱਡੀ ਜਿਹੜੀ ਮੁਹਿੰਮ ਚੱਕੀ ਆ, ਹਰ ਕਿਸੇ ਨਸ਼ੇ ਤਸਕਰ ਦਾ ਘਾਟਾ ਆ ਜਾਂਦਾ, ਜੋ ਸ਼ਿਕੰਜਾ ਚੰਗੀ ਤਰ੍ਹਾਂ ਕੱਸਿਆ, ਵੱਡੇ ਵੱਡੇ ਅਫਸਰਾਂ ਨਾਲ ਚੰਗੀ ਤਰ੍ਹਾਂ ਜਿਹੜੀਆਂ ਕਾਰਵਾਈ ਹੋ ਰਹੀ ਹੈ ਵੱਡੇ ਵੱਡੇ ਅਫਸਰਾਂ ਦੀ, ਜਿਵੇਂ Punjab ਪੁਲਿਸ ਵਾਲੀ ਅਮਨਦੀਪ, ਹੋਰ ਵੀ ਵੱਡੇ ਵੱਡੇ ਅਫਸਰ ਫੜੇ ਜਾਂਦੇ ਆ। ਤਾਂ ਇਹ ਜਿਹੜੀ ਕਿ 31 ਮਈ ਤੱਕ ਚਿੱਟੇ ਦਾ ਸਫਾਇਆ ਕਰਨ ਦਾ ਇੱਕ ਦਾਅਵਾ ਕੀਤਾ ਲੋਕਾਂ ਨਾਲ। ਤੇ ਪਰ ਹੁਣ ਜਿਹੜਾ ਇਹ ਕੇਜਰੀਵਾਲ ਆ, ਇਹ ਇਸੇ ਦੀ ਚਾਲ ਲੱਗਦੀ ਹੈ ਵੀ ਤੇਲਗੂ ਭਾਸ਼ਾ ਸਕੂਲਾਂ ਦੇ ਵਿੱਚ ਵਾੜੀਏ। ਪਹਿਲੇ ਨੰਬਰ ਤੇ ਸਾਡੇ ਬੱਚਿਆਂ ਨੂੰ ਚੰਗੀ ਤਰ੍ਹਾਂ ਪੰਜਾਬੀ ਨਹੀਂ ਆਉਂਦੀ, ਤੇਲਗੂ ਕਿੱਥੋਂ ਆਜੂ? ਆ ਊੜੂ ਮੀੜੂ ਆੜੀ ਜੂੜੂ, ਇਹ ਇਹੋ ਜਿਹੀਆਂ ਭਾਸ਼ਾ ਕਿੱਥੋਂ ਸਾਡੇ ਬੱਚੇ ਲੈ ਲੈਣਗੇ? ਪਹਿਲੇ ਨੰਬਰ ਤੇ ਸਾਨੂੰ ਜਦੋਂ ਪੰਜਾਬੀ ਚੰਗੀ ਤਰੀਕੇ ਨਾਲ ਉਹਨਾਂ ਨੂੰ ਸਿਖਾਓ, ਇਹ ਨਹੀਂ ਕਹਿੰਦੇ, ਇਹ ਨਹੀਂ ਕਿ ਭਾਸ਼ਾ ਹੋਰ ਭਾਸ਼ਾ ਨਾ ਸਿੱਖੋ, ਭਾਸ਼ਾ ਵੀ ਸਿਖਾਓ, ਜਿਹੜੇ ਕਿ ਪਹਿਲੇ ਨੰਬਰ ਤੇ ਚੰਗੀ ਤਰ੍ਹਾਂ ਪੰਜਾਬੀ ਨਹੀਂ ਜਦੋਂ ਆਉਂਦੀ ਬੱਚਿਆਂ ਨੂੰ, ਵਿੱਚ ਤੇਲਗੂ ਵਾੜੀ ਜਾਂਦੇ ਹੋ। ਪੰਜਾਬੀ, ਹਿੰਦੀ ਤੇ ਇੰਗਲਿਸ਼, ਇਹ ਤਿੰਨ ਬਣਦੀਆਂ। ਚਲੋ ਜੋ ਸਾਡੇ ਬੱਚੇ ਹਜੇ ਜਿਵੇਂ ਕਹਿ ਦਈਏ ਪੰਜਾਬੀ ਦੇ ਵਿੱਚ ਬਹੁਤ ਘੱਟ ਪੜ੍ਹਾ ਰਹੇ ਆ, ਜਿਵੇਂ ਹੁਣ ਲੱਖਾ ਸਿੰਘ ਸਿਧਾਣਾ ਦਾ ਕਹਿਣਾ, ਪ੍ਰਾਈਵੇਟਾਂ 'ਚ ਤਾਂ ਇੰਗਲਿਸ਼ ਹੀ ਚੱਲਦੀ ਹੈ ਪਹਿਲੇ ਨੰਬਰ ਤੇ। ਜੇ ਬਾਹਰੋਂ ਬੱਚਾ ਆਉਂਦਾ ਘਰੇ ਵੀ ਹਿੰਦੀ ਬੋਲੂ ਜਿਹੜਾ ਪ੍ਰਾਈਵੇਟ 'ਚ ਲੱਗਿਆ ਹੋਇਆ। ਤਾਂ ਪੰਜਾਬੀ ਨੂੰ ਤਾਂ ਜਮਾਂ ਥੱਲੇ ਲਾ ਰੱਖਿਆ। ਪੰਜਾਬੀ ਸਾਡੀ ਮਾਂ ਬੋਲੀ ਆ, ਜਦੋਂ ਬੱਚਾ ਛੋਟਾ ਜਿਹਾ ਹੁੰਦਾ ਹੀ ਮਾਂ ਮਾਂ ਕਰਦਾ, ਤੇ ਪੰਜਾਬੀ ਮਾਂ ਬੋਲੀ ਆ, ਇਹਨੂੰ ਅਸੀਂ ਉੱਤੇ ਰੱਖਣਾ ਚਾਹੁੰਦੇ ਹਾਂ ਤੇ ਸਾਡੀ ਪੰਜਾਬੀ ਮਾਂ ਬੋਲੀ ਨੂੰ ਥੱਲੇ ਕਰ ਰਹੇ ਆ।
ਇਹ ਪੰਜਾਬ ਸਰਕਾਰ ਤੇ ਸੀਐਮ ਭਗਵੰਤ ਮਾਨ ਤੇ ਸਵਾਲ ਉੱਠਦੇ ਆ ਸਾਡੇ। ਚਲੋ ਜੀ, ਅੱਜ ਦੇ ਕਿਉਂਕਿ ਜੋ ਕਿ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, Punjab ਦੇ ਪ੍ਰਤੀ ਗੱਲਬਾਤ ਕਰਦੇ ਆ। ਜੋ ਅੱਜ ਦੀਆਂ ਇਹ ਖਬਰਾਂ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ, ਤਾਂ ਵੀਡੀਓ ਨੂੰ ਬਾਈ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।